ਹੈਲੋ ਪ੍ਰੀਤ, ਕਿੱਥੇ ਆ ਤੂੰ?
ਮੈਂ ਘਰੇ।
ਮੈਂ ਘਰੋਂ ਭੱਜ ਆਈ।
ਹੈਂ?
ਹਾਂ, ਤੇਰੇ ਗੇਟ 'ਚ ਖੜੀ ਆ, ਜਲਦੀ ਗੇਟ ਖੋਲ। ਗੇਟ ਖੋਲਣ 'ਚ ਇੰਨਾ ਟਾਈਮ ਲੱਗਦਾ? ਸਾਈਡ ਆ।
ਯਾਰ ਘਰ ਛੱਡ ਕੇ ਕਿਉਂ ਆਂਦੀ? ਉਹ ਕੀ ਹੋਇਆ, ਦੱਸ ਤਾਂ ਦੇ।
ਯਾਰ ਹੋਰ ਮੈਂ ਕੀ ਕਰਦੀ, ਉਹ ਕਾਲੇ ਜੇ ਨਾਲ ਵਿਆਹ ਕਰ ਲੈਂਦੀ।
ਲੈ ਫਿਰ ਕੀ ਹੁੰਦਾ, ਕਾਲਾ ਹੀ ਸੀਗਾ, ਸਰਕਾਰੀ ਨੌਕਰੀ ਆ, ਤੈਨੂੰ ਖੁਸ਼ ਰੱਖੂਗਾ।
ਮੈਨੂੰ ਲੱਗਦਾ ਨਾ ਤੇਰੇ ਘਰੇ ਆ ਕੇ ਮੇਰੇ ਤੋਂ ਗਲਤੀ ਹੋ ਗਈ, ਮੈਂ ਵਾਪਿਸ ਹੀ ਚਲੀ ਜਾਂਦੀ ਆ।
ਖੜ ਤਾਂ ਜਾ ਯਾਰ, ਮੈਂ ਮਜ਼ਾਕ ਕਰਦਾ ਸੀ, ਤੂੰ ਤਾਂ ਐਵੇਂ ਗੁੱਸਾ ਹੋ ਜਾਂਦੀ ਆ। ਚੱਲ ਦੱਸ, ਘਰ ਦੀ ਕੀ ਸਿਚੁਏਸ਼ਨ ਆ?
ਸਿਚੁਏਸ਼ਨ ਕੀ, ਮੰਮੀ ਪਾਪਾ ਮੰਨ ਹੀ ਨਹੀਂ ਰਹੇ ਸੀ। ਮੈਂ ਬਹੁਤ ਗੱਲ ਕੀਤੀ, ਉਹ ਕਹਿੰਦੇ ਅਸੀਂ ਕਿਸੇ ਨਾਲ ਵੀ ਵਿਆਹ ਕਰ ਦਾਂਗੇ ਪਰ ਤੇਰੇ ਨਾਲ ਨਹੀਂ ਕਰਾਂਗੇ। ਪ੍ਰੀਤ ਮੇਰੀ ਗੱਲ ਸੁਣ, ਆਪਾਂ ਦੋਨੋਂ ਇੱਥੋਂ ਭੱਜ ਜਾਂਦੇ ਆ, ਇਸ ਤੋਂ ਪਹਿਲੇ ਕਿ ਉਹ ਤੇਰੇ ਘਰੇ ਆ ਕੇ ਮੈਨੂੰ ਵਾਪਿਸ ਲੈ ਜਾਣ ਤੇ ਉਹ ਕਾਲੇ ਜੇ ਨਾਲ ਮੇਰਾ ਵਿਆਹ ਕਰਨ।
ਯਾਰ ਗਿਫਟੀ, ਆ ਭੱਜ ਕੇ ਵਿਆਹ ਕਰਾਉਣਾ ਤੈਨੂੰ ਲੱਗਦਾ ਠੀਕ ਆ?
ਯਾਰ ਉਹਨਾਂ ਨੇ ਮੇਰੇ ਕੋਲ ਕੋਈ ਆਪਸ਼ਨ ਹੀ ਨਹੀਂ ਛੱਡਿਆ। ਤੂੰ ਦੱਸ ਕਿਵੇਂ ਉਹਦੇ ਨਾਲ ਹੀ ਵਿਆਹ ਕਰ ਲਾਂ ਜਿਹਦੇ ਨਾਲ ਉਹ ਕਰਦੇ? ਪ੍ਰੀਤ ਤੂੰ ਕੀ ਚਾਹੁੰਦਾ, ਮੈਂ ਘਰ ਦੇ ਅੱਗੇ ਝੁੱਕ ਕੇ ਆਪਣਾ ਰਿਸ਼ਤਾ ਤੋੜਦਾ? ਆਪਣਾ ਸੱਤ ਸਾਲ ਦਾ ਰਿਲੇਸ਼ਨ ਆ, ਮੈਂ ਤੇਰੇ ਬਿਨਾਂ ਕਿਸੇ ਹੋਰ ਨਾਲ ਵਿਆਹ ਕਰਾਉਣ ਦਾ ਸੋਚ ਵੀ ਨਹੀਂ ਸਕਦੀ। ਮੈਂ ਬਹੁਤ ਕੋਸ਼ਿਸ਼ ਕੀਤੀ ਸੀ ਘਰਦਿਆਂ ਨੂੰ ਮਨਾਉਣ ਦੀ, ਪਰ ਉਹ ਨਹੀਂ ਮੰਨ ਰਹੇ ਸੀ। ਤੂੰ ਦੱਸ, ਘਰ ਛੱਡ ਕੇ ਆਉਣ ਤੋਂ ਬਿਨਾਂ ਮੇਰੇ ਕੋਲ ਆਪਸ਼ਨ ਕੀ ਸੀ? ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੈਂ ਨਹੀਂ ਰਹਿ ਸਕਦੀ ਤੇਰੇ ਬਿਨਾਂ। ਮੈਂ ਤੇਰੇ ਨਾਲ ਉਹ ਸਾਰੇ ਸੁਪਨੇ ਸੋਚੀ ਬੈਠੀ ਹਾਂ ਜਿਹੜੇ ਇੱਕ ਕੁੜੀ ਆਪਦੇ ਘਰ ਵਾਲੇ ਨਾਲ ਸੋਚਦੀ ਆ। ਫਿਰ ਮੈਂ ਕਿਵੇਂ ਕਿਸੇ ਹੋਰ ਨਾਲ ਵਿਆਹ ਕਰਾ ਲਾਂ?
ਯਾਰ ਗਿਫਟੀ, ਮੰਨਿਆ ਤੇਰੇ ਘਰ ਦੇ ਨਹੀਂ ਮੰਨੀ ਜਾਂਦੇ, ਪਰ ਭੱਜ ਕੇ ਵਿਆਹ ਕਰਾਉਣਾ ਮੈਂ ਇਹਦੇ ਹੱਕ 'ਚ ਨਹੀਂ ਹੈਗਾ।
ਪ੍ਰੀਤ ਮੈਨੂੰ ਤਾਂ ਲੱਗਦਾ ਨਾ ਤੂੰ ਮੈਨੂੰ ਪਿਆਰ ਹੀ ਨਹੀਂ ਕਰਦਾ, ਤੇ ਇੱਕ ਮੈਂ ਆ ਜਿਹੜੀ ਤੇਰੇ ਨਾਲ ਆਪਦਾ ਸਾਰਾ ਫਿਊਚਰ ਸੋਚੀ ਬੈਠੀ ਆ। ਮੈਂ ਤੇਰੇ ਪਿੱਛੇ ਆਪਦੀ ਫੈਮਿਲੀ ਨੂੰ ਵੀ ਛੱਡ ਕੇ ਆ ਗਈ, ਤੇ ਇੱਕ ਤੂੰ ਆ ਜਿਹੜਾ ਡਰੀ ਜਾਂਦਾ।
ਯਾਰ ਡਰਨ ਦੀ ਗੱਲ ਨਹੀਂ ਆ ਗਿਫਟੀ, ਮੈਂ ਵੀ ਤੈਨੂੰ ਬਹੁਤ ਪਿਆਰ ਕਰਦਾ, ਪਰ ਤੂੰ ਇੱਕ ਵਾਰੀ ਆਪਦੇ ਘਰਦਿਆਂ ਬਾਰੇ ਤਾਂ ਸੋਚ, ਤੇਰੇ ਮਾਪਿਓ ਬਾਰੇ ਸੋਚ, ਉਹਨਾਂ ਨੇ ਕਿੰਨੇ ਸੁਪਨੇ ਵੇਖੇ ਹੋਣੇ ਤੇਰੇ ਵਿਆਹ ਦੇ। ਤੂੰ ਉਹਨਾਂ ਸਾਰੇ ਸੁਪਨਿਆਂ ਦਾ ਕਤਲ ਕਰਕੇ ਆਈ ਆ। ਤੇ ਮੇਰੇ ਮਾਪਿਓ ਦੀ, ਉਹਨਾਂ ਦੀ ਪਤਾ ਕਿੰਨੀ ਇੱਜ਼ਤ ਆ ਸ਼ਹਿਰ ਦੇ ਵਿੱਚ, ਤੇ ਜੇ ਮੈਂ ਭੱਜ ਕੇ ਵਿਆਹ ਕਰਾਉਂਗਾ ਉਹਨਾਂ ਦੀ ਕੀ ਇੱਜ਼ਤ ਰਹਿ ਜੂਗੀ? ਨਾਲੇ ਦੇਖ, ਜੇ ਆਪਾਂ ਭੱਜ ਕੇ ਵਿਆਹ ਕਰਾ ਵੀ ਲਿਆ, ਕੱਲ੍ਹ ਨੂੰ ਆਪਣੇ ਬੱਚੇ ਵੀ ਹੋਣਗੇ, ਜੇ ਉਹਨਾਂ ਨੇ ਭੱਜ ਕੇ ਵਿਆਹ ਕਰਾਇਆ ਆਪਾਂ ਉਹਨਾਂ ਨੂੰ ਕੀ ਕਵਾਂਗੇ?
ਪ੍ਰੀਤ ਮੈਂ ਤੈਨੂੰ ਬਹੁਤ ਪਿਆਰ ਕਰਦੀ ਆ, ਮੈਂ ਨਹੀਂ ਰਹਿ ਸਕਦੀ ਤੇਰੇ ਬਿਨਾਂ। ਤੂੰ ਦੱਸ ਨਾ ਮੈਂ ਕੀ ਕਰਾਂ? ਤੇਰੇ ਨਾਲ ਉਹ ਸਾਰੇ ਸੁਪਨੇ ਸੋਚੀ ਬੈਠੀ ਆ ਜਿਹੜੇ ਇੱਕ ਕੁੜੀ ਆਪਦੇ ਘਰ ਵਾਲੇ ਨਾਲ ਸੋਚਦੀ ਆ। ਤੂੰ ਦੱਸ ਨਾ ਮੇਰੇ ਕੋਲ ਆਪਸ਼ਨ ਕੀ ਸੀ?
ਆਪਾਂ ਇੱਕ ਵਾਰੀ ਹੋਰ ਕੋਸ਼ਿਸ਼ ਕਰਕੇ ਤਾਂ ਵੇਖ ਸਕਦੇ ਹਾਂ। ਮੈਂ ਗੱਲ ਕਰ ਲੈਣਾ ਤੇਰੇ ਘਰਦਿਆਂ ਨਾਲ, ਜੇ ਮੇਰੀ ਗੱਲ ਤੇ ਵੀ ਨਾ ਮੰਨੇ ਤਾਂ ਮੈਂ ਆਪਦੇ ਘਰਦਿਆਂ ਨੂੰ ਭੇਜ ਦੂੰਗਾ, ਕੀ ਪਤਾ ਫੇਰ ਮੰਨ ਜਾਣ ਯਾਰ। ਆਪਣਾ ਪਿਆਰ ਦੇਖ ਕੇ ਕੀ ਪਤਾ ਉਹਨਾਂ ਦਾ ਵੀ ਮਨ ਪਿਘਲ ਜਾਵੇ। ਨਾਲੇ ਯਾਰ ਆਹ ਕੱਪੜਿਆਂ ਦੇ ਭਰੇ ਸੂਟਕੇਸ ਨਾਲ ਆਪਾਂ ਕਿੱਥੇ ਕਿੱਥੇ ਤੁਰਦੇ ਫਿਰਾਂਗੇ?
ਇਹਦੇ 'ਚ ਕੱਪੜੇ ਨਹੀਂ ਪੈਸੇ ਆ।
ਪੈਸੇ ਆ?
ਹਾਂ।
ਲੈ ਫਿਰ ਪਹਿਲਾਂ ਕਿਉਂ ਨਹੀਂ ਦੱਸਿਆ? ਚੱਲ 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 ਚੱਲੀਏ, ਤੇਰੇ ਘਰ ਦੇ ਨਾ ਆ ਜਾਣ ਕਦੇ। ਆ ਜਾ ਆ ਜਾ, ਉਹ ਆ ਜਾ ਹੁਣ। ਚੱਲ ਚੱਲ ਚੱਲ।